ਤੇ ਹੁਣ ਤਾਂ ਬਾਈ ਹੁਣ ਇਹ ਆਪੇ ਖਾਣੇ ਪੈਣੇ ਆ, ਇਹ ਬੱਚੇ ਤਾਂ ਹੁਣ ਨਿਕਲਣੇ ਨਹੀਂ ਇਹਨਾਂ ਦੇ। ਤੇ ਬਾਕੀ ਜਿਹੜਾ ਆਪਾਂ ਨੇ ਹੁਣ ਆਹ ਪੱਠਾ ਛੱਡਿਆ ਸੀਗਾ, ਇਹਦੀ ਹਾਲੇ ਸੈਟਿੰਗ ਨਹੀਂ ਆਈ ਹੈਗੀ। ਤਕਰੀਬਨ ਕਿਲੋ ਦਾ ਹੀ ਹੋ ਗਿਆ। ਸਤਿ ਸ਼੍ਰੀ ਅਕਾਲ ਜੀ ਦੋਸਤੋ, ਕੀ ਹਾਲ ਚਾਲ ਆ? ਠੀਕ ਠਾਕ ਹੋ ਜੀ? ਤੇ ਇੱਕ ਨਾ ਵੀਰਾਂ ਦੇ ਬਹੁਤ ਮੈਸੇਜ ਆ ਰਹੇ ਆ, Instagram ਤੇ ਵੀ ਆ ਰਹੇ ਆ ਤੇ Facebook ਤੇ ਵੀ ਆ ਰਹੇ ਆ ਵੀ Chuche ਚਾਹੀਦੇ ਆ। ਬਾਈ ਚੂਚਿਆਂ ਦਾ ਕੰਮ ਹੋ ਗਿਆ ਹੁਣ ਬੰਦ, ਤੇ ਫਰਵਰੀ ਤੋਂ ਜੁਲਾਈ ਤੱਕ ਹੀ ਹੁੰਦੇ ਆ ਆਪਣੇ ਕੋਲ। ਤੇ ਰੋਜ਼ ਤਕਰੀਬਨ 9 ਤੋਂ 10 ਫੋਨ ਆਪਾਂ ਨੂੰ ਆਉਂਦੇ ਹੀ ਆਉਂਦੇ ਆ ਵੀ Chuche ਚਾਹੀਦੇ, ਕਿਸੇ ਨੂੰ 10 ਚਾਹੀਦੇ, ਕਿਸੇ ਨੂੰ 15 ਚਾਹੀਦੇ ਆ। ਤੇ ਹੁਣ ਬਾਈ ਹੈਚਰੀ ਬੰਦ ਆ ਤੇ ਬੱਚੇ ਮਿਲਣਗੇ ਹੁਣ ਅਗਲੀ ਫਰਵਰੀ ਵਿੱਚ, ਫਰਵਰੀ ਤੋਂ ਜੁਲਾਈ ਤੱਕ। ਹੁਣ ਤਾਂ ਆਂਡਿਆਂ ਦਾ ਸੀਜ਼ਨ ਸ਼ੁਰੂ ਹੋਣਾ। ਤੇ ਬਾਈ ਪਰਸੋਂ ਚੌਥੇ ਬਹੁਤ ਜ਼ਿਆਦਾ ਮੀਂਹ ਪਿਆ। ਪਰਸੋਂ ਦੀ ਰਾਤ ਨੂੰ ਅਸਮਾਨੀ ਬਿਜਲੀ ਡਿੱਗਣ ਕਰਕੇ ਬਾਈ ਪਿੰਡ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਆਪਣੇ ਜਿਹੜੇ ਜਿੰਨੇ ਵੀ ਆਹ ਆਸ-ਪਾਸ ਬਾਈ ਘਰ ਆ, ਸਾਰਿਆਂ ਦੇ ਵੀ ਇਨਵੇਟਰ ਸਾਰਿਆਂ ਦੇ ਖਰਾਬ ਹੋ ਗਏ। AC ਵਗੈਰਾ ਜੋ ਵੀ ਹੈ ਨਾ ਚੱਲ ਰਿਹਾ ਸੀਗਾ, ਰਾਤ ਨੂੰ 10-12 ਵਜੇ ਬਿਜਲੀ ਪਈ ਆ ਤੇ ਸਾਰਿਆਂ ਦੇ ਜਿੰਨੇ ਵੀ ਸੀਗੇ ਬਾਈ ਸਾਰੇ ਖਰਾਬ ਹੋ ਗਏ, ਇਲੈਕਟ੍ਰੋਨਿਕ ਡਿਵਾਈਸ ਜਿਹੜੇ ਚੱਲ ਰਹੇ ਸੀਗੇ ਰਾਤ ਨੂੰ। ਤੇ ਆਪਣੇ ਵੀ ਬਾਈ farm 'ਚ ਇਨਵੇਟਰ ਖਰਾਬ ਹੋ ਗਿਆ ਤੇ ਆਪਣੇ ਇੱਕ ਮਸ਼ੀਨ ਖਰਾਬ ਹੋ ਗਈ, hatching machine, ਜਿਹ 'ਚ ਆਪਾਂ ਨੇ ਬਟੇਰਾਂ ਦੇ ਆਂਡੇ ਲਾਏ ਹੋਏ ਸੀਗੇ। ਤੇ ਬਾਕੀ ਆਪਣੀ ਜਿੰਨੀ ਫਿਟਿੰਗ ਹੋਈ ਸੀਗੀ, ਮੇਨ ਸੁੱਚ, ਸਾਰਾ ਕੁਛ A to Z ਜੋ ਵੀ ਹੈ ਨਾ, ਸਾਰਾ ਕੁਝ ਖਰਾਬ ਹੋ ਗਿਆ ਸੀਗਾ। ਚਲੋ ਉਹ ਆਪਾਂ ਨੇ ਕੱਲ੍ਹ ਠੀਕ ਕਰਵਾ ਲਿਆ, ਬਸ ਇਨਵੇਟਰ ਰਹਿ ਗਿਆ। ਤੇ ਉਸੇ ਦਿਨ ਬਈ ਰਾਤ ਨੂੰ ਬੱਚੇ ਨਿਕਲੇ ਸੀਗੇ ਬਟੇਰਾਂ ਦੇ, ਜਿਸ ਦਿਨ ਬਿਜਲੀ ਪਈ ਸੀਗੀ। ਤੇ ਆਹ ਬਟੇਰਾਂ ਦੇ ਬਾਈ ਬੱਚੇ ਨਿਕਲੇ ਸੀਗੇ ਉਸ ਦਿਨ। ਮਸ਼ੀਨ ਤਾਂ ਹੁਣ ਆਪਣੀ ਹੋ ਗਈ ਖਰਾਬ, ਤੇ ਇਹ ਹੁਣ ਚੈੱਕ ਕਰਾਂਗੇ ਆਪਾਂ ਵੀ ਕੀ ਕੀ ਕੁਝ ਇਹਦਾ ਖਰਾਬ ਹੋ ਗਿਆ। ਤੇ ਬਾਈ ਜਿੰਨੇ ਵੀ ਹੁਣ ਆਪਣੇ ਆਹ ਆਂਡੇ ਲੱਗੇ ਹੋਏ ਸੀਗੇ ਬਾਈ, ਸਾਰੇ ਹੁਣ ਸਿੱਟਣੇ ਪੈ ਜਾਣੇ ਆਪਾਂ ਨੂੰ। ਸਾਰੇ ਆਂਡੇ ਆਪਣੇ ਖਰਾਬ ਹੋ ਗਏ। ਤੇ ਹੁਣ ਮਸ਼ੀਨ ਬਾਈ ਚੈੱਕ ਕਰਾਂਗੇ ਕੀ ਕੁਝ ਖਰਾਬ ਹੋ ਗਿਆ, ਸਾਰੀ ਖੋਲ ਕੇ ਇੱਕ ਵਾਰ ਚੈੱਕ ਕਰਾਂਗੇ। ਤੇ ਆਪਣੇ ਪਾ ਆਹ ਵਾਲਾ ਤਾਂ ਮੋਨੀਟਰ ਜਿਹਾ ਪਿਆ ਆ, ਤੇ ਜੇ ਇਹ ਵਾਲਾ ਖਰਾਬ ਹੋ ਗਿਆ ਇਹ ਦੇਖਣਾ ਪੈਣਾ। ਬਾਕੀ ਹੁਣ ਮੋਟਰ ਮਾਟਰ ਜੋ ਵੀ ਹੈ ਨਾ ਇਹਦੇ ਵਿੱਚ ਸਿਸਟਮ ਆ, ਸਾਰਾ ਕੁਝ ਦੇਖਾਂਗੇ। ਕਿਉਂਕਿ ਬਾਈ ਬੱਤਖਾਂ ਨੇ ਹੁਣ ਲੱਗ ਜਾਣਾ ਆਂਡੇ ਦੇਣ, ਤੇ ਬੱਤਖਾਂ ਦੇ ਆਪਾਂ ਨੂੰ ਆਂਡੇ ਲਾਉਣੇ ਪੈਣੇ ਮਸ਼ੀਨ ਵਿੱਚ। ਤੇ ਆਪਾਂ ਨੇ ਸੇਲ ਤਾਂ ਕਰਦੇ ਨਹੀਂ ਹੈਗੇ, ਨਾ ਹੀ ਆਪਾਂ ਨੇ ਖਾਣੇ, ਆਪਾਂ ਨੇ ਇਹਨਾਂ ਦੇ ਬੱਚੇ ਹੀ ਕਢਵਾਉਣੇ ਆ। ਆਪਣੇ ਕੋਲ ਹੁਣ ਤਕਰੀਬਨ 13 ਕੁ ਬੱਤਖਾਂ, 13 ਵਿੱਚੋਂ 4 ਕੁ ਮੇਲ ਆ, ਬਾਕੀ ਫੀਮੇਲ ਆ, 9 ਕੁ ਮਣੀ ਕਿ ਫੀਮੇਲ ਆ। ਚਲੋ ਇਹਦੀ ਆਪਾਂ ਰਿਪੇਅਰ ਕਰਾਂਗੇ। ਤੇ ਚਕੋਰਾਂ ਦੇ ਬਾਈ ਆਪਾਂ ਨੇ ਪਿੰਜਰੇ ਵਿੱਚ ਛੱਡੇ ਹੋਏ ਆ। ਹਲੇ ਮੀਂਹ ਬਾਈ ਜ਼ਿਆਦਾ ਪੈ ਰਹੇ ਆ, ਮੀਂਹ ਕਰਕੇ ਆਪਾਂ ਨੇ ਅੰਦਰ ਇਹ ਹਲੇ ਪਿੰਜਰਾ ਰੱਖਿਆ ਹੋਇਆ। ਤੇ ਜਦੋਂ ਮੀਂਹ ਹਟ ਜਾਣਗੇ ਫਿਰ ਆਪਾਂ ਪਿੰਜਰਾ ਬਾਹਰ ਛੱਡ ਦਾਂਗੇ, ਉੱਪਰ ਇਹਦੇ ਫਿਰ ਟੀਨਾਂ ਜੀ ਆਪਾਂ ਪਾ ਕੇ ਪੱਕਾ ਇਹਨੂੰ ਫਿੱਟ ਕਰ ਦਾਂਗੇ। ਪਿੰਜਰੇ ਵਿੱਚ ਜਿਹੜਾ ਆਪਾਂ ਨੇ ਬਈ ਆਹ ਛੱਡਿਆ ਸੀਗਾ ਨਾ ਇੱਕ ਬੱਚਾ, ਜਿਹਦੀ ਗਰਦਨ ਖਰਾਬ ਹੋ ਗਈ ਸੀਗੀ, ਦੂਜੇ ਜਾਨਵਰਾਂ ਨੇ ਗਰਦਨ ਇਹਦੀ ਖਾ ਲਈ ਸੀਗੀ, ਉਹ ਵੀ ਅੱਜ ਆਪਾਂ ਨੇ ਦੂਜੇ ਪਾਸੇ ਛੱਡ ਦੇਣਾ ਇਹ। ਇੱਧਰ ਆ ਜਾ ਪੁੱਤ, ਇੱਧਰ ਆ ਜਾ, ਬਾਹਰ ਆ ਜਾ।
ਵੀ ਹੁਣ ਠੀਕ ਹੋ ਗਿਆ ਤੇ ਗਰੋਥ ਵੀ ਦੇਖ ਲਓ ਉਹਦੀ ਕਿੰਨੀ ਵਧੀਆ ਹੋ ਗਈ। ਹਾਂ ਪੁੱਤ,
ਆ ਕਾ ਕਰਦੇ ਆ?
ਦਾਣਾ ਖਾਂਦੇ ਆ। ਤੇ ਇੱਕ ਆਪਣਾ ਉਹ ਬਟੇਰ ਦਾ ਬੱਚਾ ਦਾ ਦੇਖ ਲਓ, ਉਹ ਵੀ ਤਿਆਰ ਹੋ ਗਿਆ। ਇਹਨੂੰ ਆਪਾਂ ਨੇ ਬਟੇਰਾਂ ਦੇ ਨਾਲੇ ਛੱਡ ਦੇਣਾ ਅੱਜ।
ਅੱਛਾ।
ਬਾਕੀ ਆਪਣੇ ਆ ਜੈਪਨੀਜ਼ ਬੈਂਟਮ ਦੇਖੋ, ਆ ਦੋ ਮੁਰਗੀਆਂ ਜਿਹੜੀਆਂ ਲਾਲ ਰੰਗ ਦੀਆਂ ਕਿੰਨੀ ਵਧੀਆ। ਤੇ ਇੱਕ ਆਹ ਬੱਚਾ ਛੋਟਾ ਆਪਣਾ ਜੈਪਨੀਜ਼ ਬੈਂਟਮ ਦਾ, ਇਹਨੂੰ ਨਾ ਹੁਣ ਜਿਹੜੇ ਤਿੱਤਰਾਂ ਦੇ ਬੱਚੇ ਇਹ ਮਾਰਦੇ ਆ, ਇਹਨੂੰ ਆਪਾਂ ਇਹਨੂੰ ਪਿੰਜਰੇ 'ਚ ਛੱਡਾਂਗੇ ਅੰਦਰ, ਉੱਥੇ ਇਹ ਸਹੀ ਰਹੂਗਾ।
ਅੱਛਾ।
ਤੇ ਆ ਵੀ ਆਪਣਾ ਜੈਪਨੀਜ਼ ਬੈਂਟਮ ਤੇ ਇੱਕ murga ਨਿਕਲ ਗਿਆ, ਸ਼ਾਇਦ ਇਹ murga ਹੀ ਮੈਨੂੰ ਤਾਂ ਲੱਗਦਾ।
ਮੁਰਗੀ ਆ ਜਾ ਮੁਰਗੀ। ਪਾਪਾ murga ਨਹੀਂ ਬੋਲਦਾ।
ਮੁਰਗੇ ਨੂੰ ਕਿਆ ਬੋਲਣਾ ਪੁੱਤ ਇਹਨੇ?
ਮੁਰਗੀ ਨੂੰ ਕਾਕਾ ਨਾ ਗਾਣਾ।
ਦਾਣਾ ਹੁਣ ਖਾਂਦਾ ਵਿਚਾਰਾ ਉਹ। ਤੇਤੇ ਨਹੀਂ ਪੁੱਤ ਫੜੋ, ਇਹਨਾਂ ਨੇ ਉੱਡ ਜਾਣਾ।
ਮੈਂ ਮੈਨੂੰ ਹੈ।
ਤੈਨੂੰ ਮੈਂ ਬੱਚਾ ਦੇ ਦਿੰਦਾ, ਛੋਟਾ ਬੱਚਾ ਦੇ ਦਿੰਦਾ, ਉਹ ਲੈ ਲਈ, ਠੀਕ ਆ?
ਜੋੜਾ ਕਾ ਲੈ ਲੈਣਾ।
ਹਾਂ, ਖੋਲੀ ਨਾ, ਇਹਨਾਂ ਨੇ ਉੱਡ ਜਾਣਾ।
ਆ ਕਾ ਕਰਦਾ।
ਹਾਂ, ਇਹਨੂੰ ਮੈਂ ਹੁਣ ਉੱਧਰ ਛੱਡਣਾ ਇਹਦੇ ਸਾਥੀਆਂ ਕੋਲ। ਇਹ ਮੈਨੂੰ ਪਤਾ ਨਹੀਂ ਮੇਲ ਆ, ਪਤਾ ਨਹੀਂ ਫੀਮੇਲ ਆ ਇਹ। ਚਲੋ ਹੁਣ ਛੱਡਦੇ ਆਪਾਂ। ਇਹਨਾਂ ਦੀ ਵੀ ਨਾ ਮੁਰਗਿਆਂ ਵਾਂਗ ਲੜਾਈ ਹੁੰਦੀ ਆ, ਜਾਂ ਬਾਹਰ ਦਾ ਜਾਨਵਰ ਇਹਨਾਂ ਕੋਲ ਆ ਜਾਂਦਾ ਨਾ। ਲੈ ਹੁਣ ਇਹਨੂੰ ਛੱਡਦੇ ਆ। ਚਲੋ ਇਹ ਹੁਣ ਚਲੇ ਗਿਆ। ਤੇ ਦਾਣਾ ਆਪਾਂ ਨੇ ਬਟੇਰਾਂ ਨੂੰ ਪਾਤਾ ਸੀਗਾ,
ਪਾਪਾ, ਪਾਪਾ ਤੂੰ ਆ ਕਰ ਦਿੱਤਾ।
ਸੂਈ ਮੈਂ ਦਿੰਦਾ। ਤੇ ਬਸ ਇਹਨਾਂ ਦਾ ਡਰਿੰਕਰ ਰਹਿ ਗਿਆ ਸਾਫ਼ ਕਰਨੇ, ਤੇ ਉਹ ਆਪਾਂ ਇਕੱਠੇ ਹੀ ਕਰਾਂਗੇ ਇੱਕ ਵਾਰ ਸਾਰੇ ਦਾਣੇ ਦਾ ਨਿਬੇੜ ਕੇ।
ਕਰ
ਲੈ ਹੁਣ ਆਪਾਂ ਮੁਰਗੇ ਦੇ ਬੱਚਾ ਛੱਡ ਦਈਏ, ਉਹਨੂੰ ਵੀ ਆਪਾਂ ਫਿਰ blackstop ਵਿੱਚ ਛੱਡ ਦਿੰਦੇ, ਉੱਥੇ ਦੀ ਆਪਾਂ ਨੇ ਲੈ ਕੇ ਆਂਦਾ ਸੀਗਾ।
ਉਹ ਕਰ ਦੇਗੀ। ਓਏ।
ਲੈ ਬਾਈ ਆਪਾਂ ਨੇ ਕੱਢ ਲਿਆ ਪਿੰਜਰੇ ਵਿੱਚ। ਤੇ ਇਹ ਹੁਣ ਬਾਈ ਪਤਾ ਨਹੀਂ murgi ਆ, ਪਤਾ ਨਹੀਂ murga, ਇਹ ਨਹੀਂ ਹਲੇ ਪਛਾਣ ਹੋਈ। ਗਰਦਨ ਵਾਲੇ ਜ਼ਖਮ ਬਾਈ ਸਾਰਾ ਭਰ ਗਿਆ ਇਹਦਾ, ਸਹੀ ਹੋ ਗਿਆ ਹੁਣ ਤਾਂ। ਆਏ ਕੱਢਤਾ ਤੇਰੇ ਫੀਡ ਮਾਰੀ ਨੇ ਕੱਢ ਕੇ। ਤੇ ਇਹ ਵਜਨ ਵੀ ਦੇਖ ਕਾਫੀ ਹੋ ਗਿਆ, ਵਜਨ ਕਰਕੇ ਦੇਖਦਾ ਮੈਂ ਕਹਿੰਦਾ ਕਿਲੋ ਦੇ ਲਾਗੇ ਛਾਗੇ ਹੋ ਗਿਆ ਪੂਰਾ ਬਾਈ ਕਿਲੋ। ਛੱਡੀ ਪੁੱਤ, ਛੱਡੀ ਛੱਡੀ ਪੁੱਤ,
ਆਇਆ।
ਲੈ ਤਕਰੀਬਨ ਕਿਲੋ ਦਾ ਹੀ ਹੋ ਗਿਆ, 50 ਗ੍ਰਾਮ ਘੱਟ ਆ, ਕਿਲੋ ਦਾ ਹੀ ਹੋ ਚੱਲਿਆ। ਹੋ ਗਿਆ। ਇੱਧਰ ਇਹਨੂੰ ਨਾ ਫੀਡ ਖੁੱਲੀ ਮਿਲਦੀ ਸੀਗੀ, ਤਾਂ ਕਰਕੇ ਇਹ ਪਲ ਗਿਆ ਇੱਧਰ। ਹਾਂ ਪੁੱਤ, ਹੈਂ ਇਹ ਪੁੱਤ ਇਹ ਨਹੀਂ ਨਹਾਉਂਦੇ ਹੁੰਦੇ, ਇਹ ਨਹੀਂ ਨਹਾਉਂਦੇ ਹੁੰਦੇ। ਛੱਡ ਤਾਂ ਦਿੱਤਾ, ਪਤਾ ਨਹੀਂ ਹੁਣ ਮਾਰਨਗੇ ਇਹਨਾਂ ਨੂੰ। ਚਲੋ ਦੇਖਦੇ ਆਂ, ਵਿੱਚੇ ਰਲ ਮਿਲ ਗਿਆ। ਉਹ ਖੜਾ, ਉਹ ਖੜਾ।
ਬਸ ਗਰਦਨ ਜੀ ਨਾ ਖਾਵੇ, ਕਿਉਂਕਿ ਜਿਹੜੀ ਇਹਦੀ ਗਰਦਨ ਆ ਨਾ ਨੰਗੀ ਹੋਈ ਵੀ ਆ, ਉਹਦੇ ਪਰ ਨਾ ਚੁੰਝਾਂ ਮਾਰਨ। ਵਜਨ ਬਥੇਰਾ ਹੋ ਗਿਆ। ਤੇ ਲੋ ਬਾਈ, ਜਿਹੜੀ ਸਭ ਤੋਂ ਆਪਾਂ ਨੇ ਜ਼ਰੂਰੀ ਤੁਹਾਨੂੰ ਗੱਲ ਦੱਸਣੀ ਸੀਗੀ ਆਪਣੇ ਜਾਨਵਰਾਂ ਦੀ ਵੀ ਅੱਖਾਂ ਲਾਲ ਹੋ ਗਈਆਂ ਸੀਗੀਆਂ ਤੇ ਪਾਣੀ ਵੀ ਆ ਰਿਹਾ ਸੀਗਾ, ਤੇ ਉਹ ਬਿਲਕੁਲ ਹੁਣ ਹੋ ਗਏ ਬਾਈ ਠੀਕ। ਵੀਰਕੌਨ ਐਸ ਦਵਾਈ ਨਾਲ ਬਾਈ ਆਪਾਂ ਨੇ 3-4 ਦਿਨ ਛਿੜਕਾਓ ਕਰਿਆ ਲਗਾਤਾਰ, ਤੇ 24 ਘੰਟੇ ਲਈ ਆਪਾਂ ਨੇ ਪਿਲਾਏ ਵੀ ਇਹਨਾਂ ਨੂੰ, ਤੇ ਹੁਣ ਆਪਣੇ ਜਾਨਵਰ ਬਾਈ ਬਿਲਕੁਲ ਸਹੀ ਹੋ ਗਏ, ਘੁੰਮ ਫਿਰ ਰਹੇ ਆ, ਦਾਣਾ ਖਾ ਰਹੇ ਆ, ਸਹੀ ਆ। ਤੇ ਬਾਕੀ ਜਿਹੜਾ ਆਪਾਂ ਨੇ ਹੁਣ ਆ ਪੱਠਾ ਛੱਡਿਆ ਸੀਗਾ, ਇਹਦੀ ਹਾਲੇ ਸੈਟਿੰਗ ਨਹੀਂ ਆਈ ਹੈਗੀ, ਇਹ ਘੁਲਿਆ ਮਿਲਿਆ ਨਹੀਂ ਹੈਗਾ, ਇਹ ਹੁਣ ਉਹਨਾਂ 'ਚ ਰਹਿਣਾ ਹਿਲਿਆ ਵਾ ਸੀਗਾ। ਇਹਦੀ ਸੈਟਿੰਗ ਆਊਗੀ ਇੱਕ ਅੱਧੇ ਦਿਨ 'ਚ ਆਊਗੀ, ਹਾਲੇ ਹੁਣ ਇਕੱਲੇ ਹੀ ਖੜ ਗਿਆ ਜਾ ਕੇ। RER ਨੂੰ ਬਾਈ ਆਪਾਂ ਨੇ ਦਾਣਾ ਪਾਤਾ ਤੇ ਬਾਹਰ ਵੀ ਖੁੱਲੇ ਛੱਡਤੇ। ਇਹਨਾਂ ਦੇ ਹੁਣ ਆਪਾਂ ਡਰਿੰਕਰ ਸਾਫ਼ ਕਰ ਦਿੰਨੇ ਇੱਕ ਵਾਰ ਤੇ ਬਾਹਰ ਪਾਣੀ ਭਰ ਦਿੰਨੇ ਆ, ਇਹੀ ਆਪਣਾ ਹੁਣ ਰਹਿ ਗਿਆ। ਜੈਪਨੀਜ਼ ਬੈਂਟਮ ਦਾ ਇੱਕ ਆਪਾਂ ਨੇ ਬੱਚਾ ਤੁਹਾਨੂੰ ਦੱਸਿਆ ਸੀਗਾ, ਇਹ ਛੋਟਾ ਸੀਗਾ, ਉਹ ਆਪਾਂ ਨੇ ਇੱਧਰ ਛੱਡਣਾ ਚਕੋਰਾਂ ਦੇ ਬੱਚਿਆਂ ਵਿੱਚ। ਤੇ ਇੱਧਰ ਚਕੋਰਾਂ ਬਈ ਤੰਗ ਕਰ ਰਹੀਆਂ ਸੀਗੀਆਂ ਇਹਨੂੰ। ਤੇ ਇੱਕ ਨਾ ਮੈਂ ਦੇਖਿਆ ਇਹਦੀ ਅੱਖ 'ਚ ਨਾ ਵੀ ਪਾਣੀ ਆ ਰਿਹਾ, ਇਹਨੂੰ ਵੀ ਆਪਾਂ ਉਹੀ ਵੀਰਕੌਨ ਐਸ ਦਿੰਨੇ ਆ। ਤੇ ਆ ਦੇਖੋ ਤਾਂ ਕੰਬ ਵੀ ਰਿਹਾ ਇਹ, ਤੇ ਇਹਦਾ ਇਲਾਜ ਆਪਾਂ ਕਰਦੇ ਆ, ਇਹ ਆਪਾਂ ਨੇ ਬਚਾਉਣਾ, ਮਰਨ ਨਹੀਂ ਦੇਣਾ ਹੈਗਾ ਇਹ। ਚੱਲ ਵੀ ਆਪਣੇ ਸਾਥੀਆਂ ਕੋਲ। ਹੁਣ ਦਵਾਈ ਛਿੜਕੀ ਆ, ਉਹ ਝਾੜਨ ਜੀ ਲੱਗਿਆ ਹੋਇਆ। ਵੀਰਕੌਨ ਐਸ ਆਪਾਂ ਨੇ ਦਵਾਈ ਨੂੰ ਦੇਤੀ। ਇਹਦੇ ਹਾਣੀ ਜਿਹੇ ਲੱਗਦੇ ਆ ਇਹ ਵੀ ਦੇਖੋ। ਇਹਨਾਂ ਦੀ ਗਰੋਥ ਬਹੁਤ ਸਲੋ ਹੁੰਦੀ ਆ, ਰਹਿੰਦੇ ਵੀ ਇੰਨੇ ਕੁ, ਥੋੜਾ ਜਿਹਾ ਹੋਰ ਵਧਣਾ ਇਹਨੇ, ਬਸ ਇੱਥੇ ਸੈੱਟ ਜਿਹਾ ਹੋ ਜਾਣਾ। ਚਲੋ ਹੁਣ ਇੱਥੇ ਨਾ ਸਹੀ ਰਹੂਗਾ। ਚਕੋਰਾਂ ਆ ਉੱਥੇ ਨਾ ਤੰਗ ਕਰਦੀਆਂ ਸੀਗੀ ਇਹਨੂੰ ਬਹੁਤ ਜ਼ਿਆਦਾ। ਪਾਣੀ ਪਾਤਾ ਬਈ ਇਹਨਾਂ ਨੂੰ, ਦੇਖ ਲਓ 5-7 ਮਿੰਟ 'ਚ ਅੱਧਾ ਕਰਤਾ ਇਹਨਾਂ ਨੇ ਪਾਣੀ। ਮਲਟੀਵਿਟਾਮਿਨ ਪਾਇਆ ਅੱਜ ਮੈਂ। ਬਟੇਰਾਂ ਦੇ ਆਂਡੇ ਮੈਂ ਚੱਕ ਲਏ ਸੀਗੇ ਤੇ ਉਹ ਤਾਂ ਹੁਣ ਘਰੇ ਜਾਣਗੇ। ਆ ਮੈਂ ਡੱਬੇ 'ਚ ਪਾ ਲਏ, ਮੇਨ ਸੁੱਚ ਵਾਲਾ ਡੱਬਾ ਸੀਗਾ। ਤੇ ਹੁਣ ਤਾਂ ਬਾਈ ਹੁਣ ਇਹ ਆਪੇ ਖਾਣੇ ਪੈਣੇ ਆ ਇਹ ਬੱਚੇ, ਤਾਂ ਹੁਣ ਨਿਕਲਣੇ ਨਹੀਂ ਇਹਨਾਂ ਦੇ। ਮਸ਼ੀਨ ਹੋ ਗਈ ਖਰਾਬ ਤੇ ਹੁਣ ਰੋਜ਼ ਇਹ ਘਰ ਨੂੰ ਜਾਇਆ ਕਰੂੰਗੇ ਜਦ ਤੱਕ ਮਸ਼ੀਨ ਨਹੀਂ ਲੋਟ ਹੁੰਦੀ। ਤੇ ਬਾਕੀ ਹੁਣ ਦੋਸਤੋ ਕਰਦੇ ਹਾਂ ਜੀ ਵੀਡੀਓ ਨੂੰ ਬੰਦ, ਤੇ ਕਮੈਂਟ ਕਰਕੇ ਬਾਈ ਜਰੂਰ ਦੱਸਿਓ ਵੀਡੀਓ ਕਿਵੇਂ ਲੱਗੀ, ਤੇ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।